ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਕਾਂਗਰਸ ਦੇ ਵਿੱਚ ਵੱਡਾ ਵਿਸਫੋਟ ਹੋਣ ਜਾ ਰਿਹਾ ਹੈ, ਅਜਿਹੇ ਸੰਕੇਤ ਮਿਲਦੇ ਜਾ ਰਹੇ ਹੈ, ਕਿਉਂਕਿ ਕਾਂਗਰਸ ਮੰਥਨ ਕਰ ਰਹੀ ਹੈ। ਕਾਂਗਰਸ ਹੁਣ ਖਾਨਾ ਜੰਗੀ ਨੂੰ ਘੱਟ ਕਰਨਾ ਚਾਹੁੰਦੀ ਹੈ। ਲਗਾਤਾਰ ਦਿੱਲੀ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਦਿਖਾਈ ਦੇ ਰਿਹਾ ਹੈ। ਨਵੇਂ ਲੱਗੇ ਇੰਚਾਰਜ ਭੂਪੇਸ਼ ਬਘੇਲ ਮੀਟਿੰਗਾਂ ਕਰ ਰਹੇ ਹੈ ਤੇ 2027 ਨੂੰ ਲੈ ਕੇ ਜਿੱਥੇ ਹਰ ਸਿਆਸੀ ਪਾਰਟੀ ਆਪਣੇ ਪੱਬ ਧਰਦੀ ਜਾ ਰਹੀ ਹੈ, ਤਿਆਰੀਆਂ ਵਿੱਚ ਜੁਟੀ ਨਜ਼ਰ ਆ ਰਹੀ ਹੈ, ਉੱਥੇ ਹੀ ਅਜਿਹੀ ਪਾਰਟੀ ਜੋ ਬਹੁਤ ਸ਼ਾਂਤ ਤਰੀਕੇ ਨਾਲ ਆਪਣੀ ਸਟ੍ਰੈਟਜੀ ਨੂੰ ਅੱਗੇ ਵਧਾਉਂਦੀ ਹੈ, ਉਹ ਹੈ ਭਾਜਪਾ। ਤੇ ਜਿਸ ਢੰਗ ਦੇ ਨਾਲ ਪੰਜਾਬ ਦੀ ਸਿਆਸਤ ਵਿੱਚ 2027 ਨੂੰ ਲੈ ਕੇ ਵੱਡਾ ਉਲਟਫੇਰ ਨਜ਼ਰ ਆਏਗਾ, ਉਸ ਉਲਟਫੇਰ ਦੇ ਵਿੱਚ ਬਹੁਤ ਸਾਰੀਆਂ ਚਰਚਾਵਾਂ ਸਿਖਰਾਂ ਤੇ ਦਿਖਾਈ ਦੇ ਰਹੀਆਂ ਕਿ ਪੰਜਾਬ ਦੇ ਲੋਕ ਅਗਲੀ ਵਾਰ 2027 ਦੇ ਵਿੱਚ ਕਿਸ ਤਰ੍ਹਾਂ ਦਾ ਬਦਲ ਚਾਹੁੰਦੇ ਆ, ਕਿਸ ਤਰ੍ਹਾਂ ਦੀ ਪਾਰਟੀ ਨੂੰ ਪਸੰਦ ਕਰਦੇ ਆ, ਕਿਹੜੀ ਪਾਰਟੀ ਦੀ ਹੁਣ ਗੱਲ ਸਿਖਰਾਂ ਤੇ ਚੱਲ ਰਹੀ ਹੈ। ਕਿਉਂਕਿ ਜਿਸ ਢੰਗ ਦੇ ਨਾਲ ਹੁਣ ਆਮ ਆਦਮੀ ਪਾਰਟੀ ਨੇ ਆਪਣੇ ਆਪ ਨੂੰ ਬਦਲਣਾ ਸ਼ੁਰੂ ਕਰ ਦਿੱਤਾ, ਕਿਉਂਕਿ ਜਿਸ ਢੰਗ ਦੇ ਨਾਲ ਬਦਲਾਅ ਦੀ ਗੱਲ, ਇੱਕ ਵੱਖਰੀ ਵਿਵਸਥਾ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਸੱਤਾ ਵਿੱਚ ਆਈ ਸੀ, ਪਰੰਤੂ ਬਹੁਤ ਸਾਰੇ ਲੋਕਾਂ ਨੇ ਮਹਿਸੂਸ ਕੀਤਾ ਕਿ ਇਹ ਬਦਲਾਅ ਨਹੀਂ ਹੈ, ਇਹ ਬਦਲਾ ਲਿਆ ਜਾ ਰਿਹਾ ਹੈ। ਕਿਉਂਕਿ ਵੱਖੋ ਵੱਖ ਸਿਆਸੀ ਪਾਰਟੀਆਂ ਦੇ ਵਿੱਚ ਜਿਸ ਢੰਗ ਦੇ ਵਿੱਚ ਜੋ ਕੁਝ ਵੀ ਚੱਲਦਾ ਰਿਹਾ ਹੈ, ਤਾਂ ਉਹੀ ਕੁਝ ਇਸ ਪਾਰਟੀ ਦੇ ਅੰਦਰ ਦਿਖਾਈ ਦਿੱਤਾ ਹੈ। ਕੋਈ ਵੱਡਾ ਬਦਲਾਅ ਤੇ ਕੋਈ ਪਰਿਵਰਤਨ ਬਿਲਕੁਲ ਨਜ਼ਰ ਨਹੀਂ ਆਇਆ। ਪਰੰਤੂ ਹੁਣ ਕਾਂਗਰਸ ਦੀ ਗੱਲ ਇਸ ਕਰਕੇ ਕਰਨੀ ਪੈ ਰਹੀ ਹੈ ਕਿ ਹੁਣ ਵਿਸਫੋਟ ਕਿਸ ਤਰ੍ਹਾਂ ਦਾ ਹੋਵੇਗਾ, ਕਿਸ ਤਰ੍ਹਾਂ ਦਾ ਧਮਾਕਾ ਹੋਵੇਗਾ, ਕਿ ਕਾਂਗਰਸ ਇਸੇ ਤਰ੍ਹਾਂ ਜੂਝਦੀ ਨਜ਼ਰ ਆਏਗੀ ਤੇ 2027 ਦੇ ਵਿੱਚ ਫਿਰ ਕਾਂਗਰਸ ਪਛੜ ਸਕਦੀ ਹੈ। ਬਹੁਤ ਸਾਰੇ ਕਾਂਗਰਸੀ ਆਗੂਆਂ ਦੇ ਸੁਪਨੇ ਚਕਨਾਚੂਰ ਹੋ ਸਕਦੇ ਹੈ, ਜਿਨ੍ਹਾਂ ਨੇ ਸਿੰਜਿਆ ਕਿ ਹੁਣ ਉਹ ਮੁੱਖ ਮੰਤਰੀ ਬਣ ਸਕਦੇ ਆ, ਹੁਣ ਉਹ ਸੱਤਾ ਵਿੱਚ ਆ ਸਕਦੇ ਆ ਤੇ 2027 ਦੇ ਵਿੱਚ ਇੱਕ ਵਾਰ ਫਿਰ ਕਾਂਗਰਸ ਰਿਪੀਟ ਕਰਨ ਜਾ ਰਹੀ ਹੈ। ਅਜਿਹੀਆਂ ਚਰਚਾਵਾਂ ਬਿਲਕੁਲ ਸਿਖਰਾਂ ਤੇ ਵਿਖਾਈ ਦੇ ਰਹੀਆਂ। ਪਰੰਤੂ ਅਜੇ ਵੀ ਕਾਂਗਰਸ ਦੇ ਵਿੱਚ ਅਜਿਹੀ ਹਿਲਜੁਲ ਹੁੰਦੀ ਵਿਖਾਈ ਦਿੱਤੀ ਆ, ਜਿਸ ਕਰਕੇ ਫੁੱਟ ਦੇ ਸੰਕੇਤ ਦਿਖਾਈ ਦਿੱਤੇ ਆ। ਤੇ ਇਸ ਵਾਰ ਰਾਣਾ ਗੁਰਜੀਤ ਵੱਖਰੀ ਸੁਰ ਦੇ ਵਿੱਚ ਨਜ਼ਰ ਆ ਰਿਹਾ ਹੈ, ਜੋ ਕਾਂਗਰਸ ਦੇ ਸੁਲਤਾਨਪੁਰ ਲੋਧੀ ਤੋਂ ਵਿਧਾਇਕ ਚੁਣੇ ਗਏ ਸਨ ਤੇ ਉਹਨਾਂ ਦੇ ਸੁਪੁੱਤਰ ਰਾਣਾ ਇੰਦਰ ਪ੍ਰਤਾਪ, ਜਿਨ੍ਹਾਂ ਨੇ ਆਜ਼ਾਦ ਤੌਰ ਤੇ ਕਪੂਰਥਲਾ ਤੋਂ ਚੋਣ ਲੜੀ ਸੀ ਤੇ ਜਿੱਤੀ। ਖੈਰ, ਰਾਣਾ ਗੁਰਜੀਤ ਵੱਖਰੀ ਸੁਰ ਰੱਖਦੇ ਆ, ਬੇਬਾਕੀ ਨਾਲ ਬੋਲਦੇ ਆ, ਜਿਨ੍ਹਾਂ ਨੇ ਰਾਜਾ ਵੜਿੰਗ ਦੇ ਖਿਲਾਫ ਵੀ ਸਿੱਧੇ ਤੌਰ ਤੇ ਮੋਰਚਾ ਖੋਲ੍ਹਿਆ ਸੀ, ਕਿਉਂਕਿ ਰਾਣਾ ਗੁਰਜੀਤ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਤੋਂ ਚੋਣ ਲੜਨਾ ਚਾਹੁੰਦੇ ਸਨ। ਪਰੰਤੂ ਇੱਕ ਨਿੱਜੀ ਚੈਨਲ ਤੇ ਦਿੱਤੀ ਇੰਟਰਵਿਊ ਦੇ ਵਿੱਚ ਰਾਣਾ ਗੁਰਜੀਤ ਨੇ ਸਿੱਧੇ ਤੌਰ ਤੇ ਰਾਜਾ ਵੜਿੰਗ ਤੇ ਨਿਸ਼ਾਨੇ ਲਾਏ ਸੀ ਕਿ ਆਹ ਬੰਦਾ ਹੈ ਜਿਸ ਨੇ ਮੇਰੀ ਟਿਕਟ ਕਟਾਈ ਹੈ। ਕਮਾਂਡ ਦੇ ਜਿਸ ਤਰ੍ਹਾਂ ਕੰਨ ਭਰੇ ਗਏ ਹੈ, ਉਸ ਨੂੰ ਲੈ ਕੇ ਰਾਣਾ ਗੁਰਜੀਤ ਨੇ ਬੜੀ ਸਪਸ਼ਟਤਾ ਦੇ ਨਾਲ ਇਹ ਗੱਲ ਕਹੀ ਹੈ ਕਿ ਜਦ ਤੱਕ ਰਾਜਾ ਵੜਿੰਗ ਹੈ, ਕਾਂਗਰਸ ਸਰਵਾਈਵ ਨਹੀਂ ਕਰ ਸਕਦੀ। ਪਰੰਤੂ ਲਗਾਤਾਰ ਇਹ ਕਾਂਗਰਸ ਦੇ ਅੰਦਰਲੀ ਖਾਨਾ ਜੰਗੀ ਹੋਰ ਵੀ ਤੇਜ਼ ਹੁੰਦੀ ਜਾ ਰਹੀ ਹੈ। ਬੇਸ਼ੱਕ ਬਹੁਤ ਸਾਰੇ ਕਾਂਗਰਸੀ ਲੀਡਰ ਸ਼ਾਂਤ ਦਿਖਦੇ ਹੋਣ, ਪਰੰਤੂ ਨਵਜੋਤ ਸਿੰਘ ਸਿੱਧੂ ਨੇ ਜਿਸ ਢੰਗ ਦੇ ਨਾਲ ਕਾਂਗਰਸ ਦੀ ਟੁੱਟ ਭੱਜ ਕੀਤੀ, ਕਾਂਗਰਸ ਨੂੰ ਤੋੜ ਮਰੋੜ ਕੇ ਸੁੱਟਿਆ, ਉਹਨਾਂ ਨੂੰ ਪ੍ਰਧਾਨਗੀ ਤੱਕ ਗਵਾਉਣੀ ਪਈ, ਇੱਥੋਂ ਤੱਕ ਕਿ ਕਾਂਗਰਸ ਤੋਂ ਬਾਹਰ ਰਹਿ ਕੇ ਉਹਨਾਂ ਨੂੰ ਸਫ਼ਰ ਕਰਨਾ ਪੈ ਰਿਹਾ। ਪਰੰਤੂ ਹੁਣ ਅਜੇ ਰਾਣਾ ਗੁਰਜੀਤ ਨੇ ਜਿਸ ਢੰਗ ਦੇ ਨਾਲ ਝੰਡਾ ਚੁੱਕਿਆ ਹੈ, ਜਿਸ ਢੰਗ ਦੇ ਨਾਲ ਇੱਕ ਰੈਲੀ ਉਲੀਕੀ ਹੈ, ਉਸ ਰੈਲੀ ਦਾ ਨਾਮ ਰੱਖਿਆ ਨਵੀਂ ਸੋਚ ਨਵਾਂ ਪੰਜਾਬ, ਜਿਸ ਤੋਂ ਇਹ ਸੰਕੇਤ ਮਿਲਦੇ ਜਾ ਰਹੇ ਹੈ ਕਿ ਰਾਣਾ ਗੁਰਜੀਤ ਹੁਣ ਵੱਖਰਾ ਰਾਹ ਫੜਨ ਲਈ ਤਿਆਰ ਹੈ ਜਾਂ ਉਹ ਕਿਸੇ ਹੋਰ ਪਾਰਟੀ ਵਿੱਚ ਚਲੇ ਜਾਣਗੇ। ਚਰਚਾਵਾਂ ਇਹ ਵੀ ਨੇ ਕਿ ਭਾਜਪਾ ਰਾਣਾ ਗੁਰਜੀਤ ਨੂੰ ਕੈਸ਼ ਕਰ ਰਹੀ ਹੈ, ਕਿਉਂਕਿ ਭਾਜਪਾ ਵੀ 2027 ਨੂੰ ਦੇਖ ਕੇ ਹੋਰਨਾਂ ਸਿਆਸੀ ਪਾਰਟੀਆਂ ਦੇ ਵਿੱਚ ਜਿਸ ਢੰਗ ਦੇ ਨਾਲ ਘੁਸਪੈਠ ਕਰੇਗੀ, ਤੋੜ ਭੰਨ ਕਰੇਗੀ, ਇਸ ਦੀ ਸ਼ੁਰੂਆਤ ਰਾਣਾ ਗੁਰਜੀਤ ਤੋਂ ਹੋ ਸਕਦੀ ਹੈ, ਕਿਉਂਕਿ ਰਾਣਾ ਗੁਰਜੀਤ ਪ੍ਰਧਾਨਗੀ ਲਈ ਅੰਦਰ ਖਾਤੇ ਦਾਅਵੇਦਾਰੀ ਜਤਾ ਰਹੇ ਆ। ਪਰੰਤੂ ਹੁਣ ਇੱਕ ਹੋਰ ਨਵੀਂ ਖਬਰ ਦਿਖਾਈ ਦੇ ਰਹੀ ਹੈ, ਜਿਸ ਤੋਂ ਇਹ ਦਿਖਾਈ ਦੇ ਰਿਹਾ ਕਿ ਰਾਣਾ ਗੁਰਜੀਤ ਦੇ ਖਿਲਾਫ ਈਡੀ ਸ਼ਿਕੰਜਾ ਕੱਸ ਰਹੀ ਹੈ ਤੇ ਸੈਂਟਰ ਦੇ ਵਿੱਚ ਰਹਿਣ ਵਾਲੀਆਂ ਅਜਿਹੀਆਂ ਏਜੰਸੀਆਂ ਜਦੋਂ ਕਿਸੇ ਸਿਆਸੀ ਆਗੂ ਦੀ ਚੂੜੀ ਕੱਸਦੀਆਂ ਨੇ ਤਾਂ ਉਸਦੇ ਅਰਥ ਤੇ ਮਾਇਨੇ ਹੋਰ ਕੱਢੇ ਜਾਂਦੇ ਆ। ਇਸੇ ਕਰਕੇ ਰਾਣਾ ਗੁਰਜੀਤ ਦੀ 22 ਕਰੋੜ ਰੁਪਏ ਦੀ ਸੰਪਤੀ ਈਡੀ ਨੇ ਪਲੱਜ ਕਰ ਲਈ ਹੈ। ਇਸ ਤੋਂ ਪਹਿਲਾਂ ਵੀ ਈਡੀ ਨੇ ਜਿਹੜੀ ਰਾਣਾ ਗੁਰਜੀਤ ਦੇ ਖਿਲਾਫ ਜਾਂਚ ਦੀ ਸ਼ੁਰੂਆਤ ਕੀਤੀ ਸੀ, ਪਰੰਤੂ ਰਾਣਾ ਗੁਰਜੀਤ ਨੇ ਬੜੀ ਬੇਬਾਕੀ ਦੇ ਨਾਲ, ਬੜੀ ਚੁਸਤ ਚਲਾਕੀ ਦੇ ਨਾਲ ਈਡੀ ਤੋਂ ਖਹਿੜਾ ਛਡਾਉਂਦੇ ਦੇਖੇ ਗਏ ਸਨ। ਪਰੰਤੂ ਹੁਣ ਕਾਫੀ ਦਿਨਾਂ ਬਾਅਦ ਈਡੀ ਨੇ ਫੇਰ ਰਾਣਾ ਗੁਰਜੀਤ ਦੇ ਵੱਲ ਰੁਖ ਕੀਤਾ ਹੈ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਐਮਐਸਪੀ ਉੱਤੇ ਇੱਕ ਵੱਡਾ ਵਿਵਾਦ ਕੇਂਦਰ ਤੇ ਗੈਰ ਰਾਜਨੀਤਿਕ ਸੰਗਠਨਾਂ ਦੇ ਵਿਚਾਲੇ ਚੱਲ ਰਿਹਾ ਸੀ। ਉਸ ਸਮੇਂ ਰਾਣਾ ਗੁਰਜੀਤ ਦਾ ਇੱਕ ਬਿਆਨ ਆਇਆ ਸੀ ਕਿ ਐਮਐਸਪੀ ਮੈਂ ਦੇਣਾ, ਡਿਵਰਸੀਫਿਕੇਸ਼ਨ ਦੇ ਵਿੱਚ ਆਉਣਾ ਪਏਗਾ, ਮੱਕੇ ਉੱਤੇ ਉਹ ਖੁਦ ਆਪਣੀ ਜੇਬ ਦੇ ਵਿੱਚੋਂ ਐਮਐਸਪੀ ਦੇਣ ਲਈ ਤਿਆਰ ਹੈ। ਜਦ ਕਿ ਸਰਕਾਰਾਂ ਐਮਐਸਪੀ ਉੱਤੇ ਮੰਥਨ ਕਰ ਰਹੀਆਂ, ਸਮੀਖਿਆ ਕਰ ਰਹੀਆਂ, ਉੱਥੇ ਹੀ ਰਾਣਾ ਗੁਰਜੀਤ ਦਾ ਅਜਿਹੇ ਹਾਲਾਤਾਂ ਵਿੱਚ ਐਮਐਸਪੀ ਦੇ ਉੱਤੇ ਵੱਡਾ ਬਿਆਨ ਦੇ ਦੇਣਾ, ਜੋ ਸਰਕਾਰ ਵੀ ਦਮ ਨਹੀਂ ਭਰਦੀ, ਤਾਂ ਕੇਂਦਰ ਵਿੱਚ ਰਹਿਣ ਵਾਲੀ ਸਰਕਾਰ ਵੀ ਹੈਰਾਨ ਨਜ਼ਰ ਆ ਰਹੀ ਹੈ। ਉਹਨਾਂ ਨੂੰ ਅਜਿਹੇ ਬੇਬਾਕ ਲੀਡਰਾਂ ਦੀ ਲੋੜ ਹੈ। ਤਾਂ ਮੰਨਣਾ ਪਏਗਾ ਕਿ ਕੇਂਦਰ ਵਿੱਚ ਰਹਿਣ ਵਾਲੀ ਸਰਕਾਰ ਦੀ ਇੱਕ ਵੱਡੀ ਨਿਗਾਹ ਪੰਜਾਬ ਦੇ ਵੱਲ ਹੈ, 2027 ਵੱਲ ਹੈ। ਤਾਂ ਜਿੱਥੇ ਬਹੁਤ ਸਾਰੇ ਕਾਂਗਰਸ ਦੇ, ਅਕਾਲੀ ਦਲ ਦੇ, ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਸਿਆਸੀ ਲੀਡਰਾਂ ਨੂੰ ਕੈਸ਼ ਕਰ ਸਕਦੀ ਹੈ ਬੀਜੇਪੀ। ਉੱਥੇ ਹੀ 2027 ਨੂੰ ਲੈ ਕੇ ਪੰਜਾਬ ਵੱਲ ਕਦਮ ਵਧਾ ਰਹੀ ਹੈ, ਉਸ ਦੇ ਨਾਲ ਹੋਰਨਾਂ ਸਿਆਸੀ ਪਾਰਟੀਆਂ ਦੇ ਫਿਕਰ ਵੀ ਵਧਦੇ ਵਿਖਾਈ ਦੇ ਰਿਹਾ। ਆਖਰ ਰਾਣਾ ਗੁਰਜੀਤ ਅਜਿਹੀ ਰੈਲੀ, ਨਵੀਂ ਸੋਚ, ਨਵਾਂ ਪੰਜਾਬ ਕਿਉਂ ਉਲੀਕ ਰਿਹਾ? ਇਸ ਰੈਲੀ ਵਿੱਚ ਕੀ ਕਾਂਗਰਸ ਲੌਬੀ ਨਾਲ ਜੁੜੇ ਬਹੁਤ ਸਾਰੇ ਲੋਕ ਸ਼ਾਮਲ ਹੋ ਸਕਦੇ ਆ, ਜਾਂ ਰਾਣਾ ਗੁਰਜੀਤ ਨਾਲ ਜੁੜੇ ਸਮਰਥਕ, ਜਾਂ ਉਹਨਾਂ ਦੋ ਹਲਕਿਆਂ ਦੇ ਲੋਕ ਜਿਨ੍ਹਾਂ ਨੇ ਦੋਨਾਂ ਪਿਓ ਪੁੱਤਾਂ ਨੂੰ ਵੋਟਾਂ ਪਾ ਕੇ ਚੁਣਿਆ, ਕਿ ਉਹ ਲੋਕ ਇਸ ਰੈਲੀ ਵਿੱਚ ਪਹੁੰਚ ਕੇ ਕਿਸ ਤਰ੍ਹਾਂ ਦਾ ਐਲਾਨ ਕਰ ਸਕਦੇ ਆ, ਕਿਸ ਤਰ੍ਹਾਂ ਦਾ ਰੁਖ ਬਦਲ ਸਕਦੇ ਆ? ਤੇ ਰਾਣਾ ਇੰਦਰ ਪ੍ਰਤਾਪ, ਜਿਨ੍ਹਾਂ ਦੀ ਟਿਊਨ ਬਦਲੀ ਹੈ, ਜਿਨ੍ਹਾਂ ਦੇ ਬੋਲ ਬਦਲੇ ਹੈ, ਜਿਨ੍ਹਾਂ ਨੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਸਰਕਾਰ ਦੀਆਂ ਸਿਫਤਾਂ ਵੀ ਸ਼ੁਰੂ ਕੀਤੀਆਂ ਸੀ, ਆਖਰ ਰਾਣਾ ਇੰਦਰ ਪ੍ਰਤਾਪ ਨੂੰ ਆਮ ਆਦਮੀ ਪਾਰਟੀ ਦੇ ਵਿੱਚੋਂ ਕੀ ਕੁਝ ਦਿਸ ਰਿਹਾ ਤੇ ਰਾਣਾ ਗੁਰਜੀਤ ਕਿਸ ਤਰ੍ਹਾਂ ਦੀ ਬੋਲੀ ਬੋਲ ਰਿਹਾ ਤੇ ਕਿਸ ਤਰ੍ਹਾਂ ਉਹਨਾਂ ਦੇ ਇਹ ਸੁਰ ਬਦਲਦੇ ਜਾ ਰਹੇ ਆ? ਆਖਰ ਕਿਸ ਤਰ੍ਹਾਂ ਦੇ ਪੱਤੇ ਰਾਣਾ ਗੁਰਜੀਤ ਤੇ ਰਾਣਾ ਇੰਦਰ ਪ੍ਰਤਾਪ ਜਿਹੜੇ ਆ ਉਹ ਆਉਣ ਵਾਲੇ ਦਿਨਾਂ ਵਿੱਚ ਖੋਲ੍ਹ ਸਕਦੇ ਆ? ਇਸੇ ਤਰ੍ਹਾਂ ਲੁਧਿਆਣਾ ਪੱਛਮੀ ਦੀ ਜਿਹੜੀ ਚੋਣ ਚੱਲ ਰਹੀ ਹੈ, ਉਸ ਚੋਣ ਦਰਮਿਆਨ ਵੀ ਭਾਰਤ ਭੂਸ਼ਣ ਆਸ਼ੂ ਨੇ ਜਿਸ ਤਰ੍ਹਾਂ ਦਾ ਪੱਤਾ ਖੋਲ੍ਹਿਆ ਸੀ, ਜਿਸ ਤਰ੍ਹਾਂ ਆਪਣੀ ਸੁਰ ਬਦਲੀ ਸੀ, ਤੇ ਕੁਝ ਦਿਨ ਪਹਿਲਾਂ ਬਹੁਤ ਸਾਰੇ ਕਾਂਗਰਸ ਦੇ ਘਾਗ ਸਿਆਸਤਦਾਨ ਭਾਰਤ ਭੂਸ਼ਣ ਆਸ਼ੂ ਦੇ ਘਰ ਪਹੁੰਚਦੇ ਆ, ਜਿਸ ਤੋਂ ਇੱਕ ਇਸ਼ਾਰਾ ਮਿਲਿਆ ਸੀ ਕਿ ਇਸ ਵਾਰ ਆਮ ਆਦਮੀ ਪਾਰਟੀ ਦੇ ਅੱਗੇ ਇੱਕ ਅਜਿਹਾ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੇ ਰੂਪ ਵਿੱਚ ਕਾਂਗਰਸ ਉਤਾਰ ਸਕਦੀ ਹੈ, ਜਿਸ ਦੇ ਨਾਲ ਜਿੱਤ ਹੋਵੇ ਜਾਂ ਨਾ, ਪਰੰਤੂ ਇੱਕ ਵੱਡੀ ਫਸਵੀਂ ਟੱਕਰ ਭਾਰਤ ਭੂਸ਼ਣ ਆਸ਼ੂ ਦੇ ਸਕਦੇ ਆ। ਖੈਰ, ਆਉਣ ਵਾਲੇ ਦਿਨਾਂ ਵਿੱਚ ਕੀ ਕਾਂਗਰਸ ਦਾ ਪ੍ਰਧਾਨ ਬਦਲਿਆ ਜਾ ਸਕਦਾ ਹੈ, ਇਸ ਉੱਤੇ ਇੱਕ ਵੱਡੀ ਚਰਚਾ ਹੋ ਰਹੀ ਹੈ। ਬੇਸ਼ੱਕ ਕਾਂਗਰਸ ਦੇ ਨਵੇਂ ਚੁਣੇ ਜਾਂ ਲਗਾਏ ਗਏ ਇੰਚਾਰਜ ਭੂਪੇਸ਼ ਬਘੇਲ ਕਈ ਵਾਰ ਕਹਿ ਚੁੱਕਿਆ ਹੈ ਕਿ ਕਾਂਗਰਸ ਹਾਈ ਕਮਾਂਡ ਬਦਲਾਅ ਕਰ ਸਕਦੀ ਹੈ, ਜਾਂ ਅਜੇ ਵੀ ਪੰਜਾਬ ਦੇ ਪ੍ਰਧਾਨ ਨੂੰ ਬਦਲਣ ਨੂੰ ਲੈ ਕੇ ਕੋਈ ਇਸ ਤਰ੍ਹਾਂ ਦੇ ਸੰਕੇਤ ਉਹਨਾਂ ਨੇ ਨਹੀਂ ਦਿੱਤੇ ਸਨ, ਪਰੰਤੂ ਫਿਰ ਵੀ ਕਾਂਗਰਸ ਦੇ ਅੰਦਰ ਜਿਸ ਤਰ੍ਹਾਂ ਪ੍ਰਧਾਨਗੀ ਨੂੰ ਲੈ ਕੇ ਇੱਕ ਵੱਖਰੀ ਸੁਰ ਨੂੰ ਲੈ ਕੇ ਹੁਣ ਤੋਂ ਹੀ ਇਹ ਅੱਗ ਸੁਲਗਦੀ ਵਿਖਾਈ ਦੇ ਰਹੀ ਹੈ ਤੇ ਚਰਚਾ ਉੱਭਰ ਰਹੀ ਹੈ ਕਿ ਵੱਡਾ ਵਿਸਫੋਟ ਕਾਂਗਰਸ ਦੇ ਅੰਦਰ ਹੋ ਸਕਦਾ ਹੈ ਤੇ ਇਸ ਵਾਰ ਨਵਜੋਤ ਸਿੰਘ ਸਿੱਧੂ ਨਹੀਂ, ਇਸ ਵਾਰ ਰਾਣਾ ਗੁਰਜੀਤ ਹੋਣਗੇ, ਜੋ ਕਾਂਗਰਸ ਦੀ ਪਿੱਚ ਤੋਂ ਕਾਂਗਰਸ ਦੇ ਬਹੁਤ ਸਾਰੇ ਘਾਗ ਸਿਆਸਤਦਾਨਾਂ ਨੂੰ ਆਊਟ ਕਰ ਸਕਦੇ ਆ। ਬੇਸ਼ੱਕ ਪ੍ਰਤਾਪ ਸਿੰਘ ਬਾਜਵਾ ਫਰੰਟ ਫੁੱਟ ਤੇ ਆ ਕੇ ਖੇਡਦੇ ਨਜ਼ਰ ਆ ਰਹੇ ਆ, ਪਰੰਤੂ ਅਜੇ ਵੀ ਬਹੁਤ ਸਾਰੇ ਕਾਂਗਰਸੀ ਜਾਂ ਸਿਆਸਤਦਾਨਾਂ ਵਿੱਚ ਜਿਸ ਤਰ੍ਹਾਂ ਦੇ ਫਿਕਸ ਤੇ ਫਸਵੇਂ ਮੈਚ ਹੁੰਦੇ ਆ, ਉਸ ਨੂੰ ਲੈ ਕੇ ਇੱਕ ਸ਼ੱਕ ਦੀ ਸੂਈ ਸਾਰੇ ਸਿਆਸਤਦਾਨਾਂ ਤੇ ਵਿਖਾਈ ਦਿੰਦੀ ਹੈ। ਤੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਸ ਤਰ੍ਹਾਂ ਸੁਰ ਨਰਮ ਪਏ ਸਨ, ਤਾਂ ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ 2027 ਦੇ ਵਿੱਚ ਦੋਸਤਾਨਾ ਮੈਚ ਵੀ ਹੋ ਸਕਦਾ ਹੈ। ਇਹ ਕਿਸ ਤਰ੍ਹਾਂ ਦੇ ਸੰਕੇਤ ਨੇ? ਕਿਉਂਕਿ ਜਿਸ ਤਰ੍ਹਾਂ ਸਿਆਸੀ ਪਾਰਟੀਆਂ ਲੀਡਰ ਲੈਸ ਹੁੰਦੀਆਂ ਜਾ ਰਹੀਆਂ, ਉਸ ਦੇ ਨਾਲ ਗੱਠਜੋੜ ਤੋਂ ਬਗੈਰ ਸੱਤਾ ਵਿੱਚ ਆਉਣਾ ਅਸੰਭਵ ਹੁੰਦਾ ਜਾ ਰਿਹਾ, ਤਾਂ ਹੁਣ ਹਰ ਸਿਆਸੀ ਪਾਰਟੀ ਅਜਿਹੇ ਗੱਠਜੋੜ ਤਲਾਸ਼ ਰਹੀ ਹੈ, ਅਜਿਹੇ ਆਗੂਆਂ ਦੀ ਭਾਲ ਕਰ ਰਹੀ ਹੈ ਜਿਸ ਦੇ ਨਾਲ 2027 ਦੀ ਗੇਮ ਨੂੰ ਬਦਲਿਆ ਜਾ ਸਕੇ।